ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਆਪਾਂ ਚਾਦਰ ਤਿਆਰ ਕੀਤੀ ਹੋਈ ਹੈ ਜੀ, ਸਿੰਗਲ ਸਿੰਗਲ ਬੈੱਡ ਦੀ ਚਾਦਰ ਹੈ ਜੀ। ਗੰਢ ਤੋਪੇ ਨਾਲ ਤਿਆਰ ਕੀਤੀ ਹੋਈ ਹੈ। ਇਸ ਤਰ੍ਹਾਂ ਫਲਾਵਰ ਬਣਾ ਕੇ ਵਿੱਚ ਗੰਢ ਤੋਪੇ ਨਾਲ ਆਪਾਂ ਰੈਡੀ ਕੀਤੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀ ਪਿਆਰੀ ਲੱਗ ਰਹੀ ਹੈ। ਵਿਚਕਾਰ ਆਪਾਂ ਇੱਕ ਪੂਰਾ ਬਾਕਸ ਬਣਾਇਆ ਹੋਇਆ ਫਲਾਵਰਾਂ ਦਾ, ਸਾਈਡ ਤੇ ਇਸ ਤਰ੍ਹਾਂ ਵਨ ਬਾਈ ਵਨ ਫਲਾਵਰ ਬਣਾਏ ਹੋਏ ਆ। ਗ੍ਰੀਨ ਕਲਰ ਦੀ ਚਾਦਰ ਹੈ ਜੀ, ਵਾਈਟ ਕਲਰ, ਯੈਲੋ ਤੇ ਰੈੱਡ ਨਾਲ ਤੇ ਬਲੈਕ ਨਾਲ ਕੰਟਰਾਸਟ ਕੀਤਾ ਹੋਇਆ। ਵਾਈਟ ਦੇਖੋ ਕਿੰਨਾ ਪਿਆਰਾ ਲੱਗ ਰਿਹਾ ਇਹਦੇ ਉੱਪਰ। ਜਿਵੇਂ ਆਪਾਂ ਪਹਿਲਾਂ ਤਿਆਰ ਕਰਦੇ ਹੁੰਦੇ ਸੀ ਦਾਜ ਵਾਸਤੇ ਨਾ, ਉਸ ਤਰ੍ਹਾਂ ਆਪਾਂ ਤਿਆਰ ਕੀਤੀ ਹੋਈ ਹੈ। ਦੋ ਤਰ੍ਹਾਂ ਦੇ ਫਲਾਵਰ ਹੈ ਜੀ ਇਹਦੇ ਵਿੱਚ, ਇੱਕ ਇਹ ਰਿਹਾ, ਇੱਕ ਇਹ ਅਲੱਗ ਤਰ੍ਹਾਂ ਦਾ ਫਲਾਵਰ ਹੈ ਜੀ। ਸਾਈਡ ਤੇ ਆਪਾਂ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ ਇਸ ਤਰ੍ਹਾਂ ਗੰਢ ਤੋਪੇ ਨਾਲ ਹੀ ਫਿਨਿਸ਼ਿੰਗ ਦਿੱਤੀ ਹੋਈ ਹੈ। ਵੇਲ ਪਾ ਕੇ ਸਾਈਡਾਂ ਤੇ ਆਪਾਂ ਜਿਵੇਂ ਪੱਤੇ ਹੁੰਦੇ ਉਸੇ ਤਰ੍ਹਾਂ ਆਪਾਂ ਗੰਢ ਤੋਪੇ ਨਾਲ ਗੰਢ ਤੋਪੇ ਨਾਲ ਆਪਾਂ ਪੱਤੇ ਬਣਾਏ ਹੋਏ ਆ ਜੀ। ਇਸੇ ਤਰ੍ਹਾਂ ਫਿਨਿਸ਼ਿੰਗ ਦਿੱਤੀ ਹੋਈ ਹੈ ਬਾਰਡਰ ਤੇ। ਆ ਤੁਸੀਂ ਦੇਖ ਸਕਦੇ ਹੋ ਗੰਢ ਤੋਪੇ ਦੀ ਕਿੰਨੀ ਫਿਨਿਸ਼ਿੰਗ ਆਈ ਹੋਈ ਹੈ, ਕਿੰਨਾ ਪਿਆਰਾ ਲੱਗ ਰਿਹਾ। ਇਸੇ ਤਰ੍ਹਾਂ ਆਪਾਂ ਇਹਦੇ ਨਾਲ ਸਿਰਹਾਣੇ ਵੀ ਤਿਆਰ ਕੀਤੇ ਹੋਏ ਆ ਜੀ। ਸਿਰਹਾਣਿਆਂ ਤੇ ਆਪਾਂ ਫਲਾਵਰ ਬਣਾ ਕੇ ਤੇ ਕਰੋਸ਼ੀਏ ਨਾਲ ਤਿਆਰ ਸਾਈਡਾਂ ਤੋਂ ਆਪਾਂ ਫਿਨਿਸ਼ਿੰਗ ਦਿੱਤੀ ਹੋਈ ਹੈ ਬਲੈਕ ਕਰੋਸ਼ੀਏ ਨਾਲ। ਤੁਸੀਂ ਦੇਖੋ ਕਿੰਨੀ ਪਿਆਰੀ ਲੱਗ ਰਹੀ ਹੈ।
ਦੇਖੋ ਕਿੰਨੇ ਗੰਢ ਤੋਪੇ ਨਾਲ ਤਿਆਰ ਕੀਤੀ ਹੋਈ, ਕਿੰਨੀ ਪਿਆਰੀ ਲੱਗ ਰਹੀ ਹੈ। ਇੱਧਰ ਦੇਖੋ ਤੁਸੀਂ, ਕਿੰਨੀ ਫਿਨਿਸ਼ਿੰਗ ਆਈ ਹੋਈ ਫਲਾਵਰ ਤੇ। ਜੇ ਤੁਹਾਨੂੰ ਚੰਗੀ ਲੱਗੇ ਵੀਡੀਓ ਤਾਂ ਲਾਈਕ, ਸਬਸਕ੍ਰਾਈਬ ਜ਼ਰੂਰ ਕਰਨਾ ਤੇ ਵੱਧ ਤੋਂ ਵੱਧ ਸ਼ੇਅਰ ਕਰਨਾ। ਜੇ ਤੁਸੀਂ ਵੀ ਇਸ ਤਰ੍ਹਾਂ ਤਿਆਰ ਕਰਾਉਣੀ ਚਾਹੁੰਦੇ ਹੋ ਤਾਂ ਮੈਸੇਜ ਜ਼ਰੂਰ ਕਰਨਾ ਜੀ। ਇਸ ਤਰ੍ਹਾਂ ਆਪਾਂ ਸਿਰਹਾਣੇ ਰੈਡੀ ਕੀਤੇ ਹੋਏ ਨਾਲ।